ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਠਾਕ ਆ। ਤੇ ਅੱਜ ਆਪਾਂ ਆਏ ਮੋਟਰ ਤੇ, ਅੱਜ ਤੋੜਨ ਡਏ ਆਪਾਂ ਤੋਰੀਆਂ ਫੇਰ। ਤੇ ਬੜੇ ਦਿਨਾਂ ਬਾਅਦ ਆਪਾਂ ਜਿਹੜਾ ਵਲੌਗ ਸਟਾਰਟ ਕੀਤਾ ਤੋਰੀਆਂ ਤੋਂ, ਤੇ ਮਿਹਨਤ ਤੇ ਬਹੁਤ ਜ਼ਿਆਦਾ ਲੱਗਦੀ ਹੈ।
ਤੇ ਇੱਧਰ ਗਰਮੀ ਵੀ ਬਹੁਤ ਜ਼ਿਆਦਾ ਸੀ ਤੇ ਪਸੀਨਾ ਇੰਨਾ ਕੁ ਆਉਣ ਡਿਆ ਸੀ, ਗਰਮੀ ਵਿੱਚ ਬਹੁਤ ਜ਼ਿਆਦਾ ਲੱਗਦੀ ਜਦੋਂ ਵਿੱਚ ਵੜ ਜਾਈਦਾ।
ਇੱਧਰ ਆਪਾਂ ਜਿਹੜੀਆਂ ਪੱਕੀਆਂ ਪੱਕੀਆਂ ਸਾਈਡ ਤੇ ਕੱਢੀ ਜਾਂਦੇ ਆ, ਉਹ ਆਪਾਂ ਪਾ ਦਾਂਗੇ ਡੰਗਰਾਂ ਨੂੰ।
ਤੇ ਉੱਧਰ ਥੋੜ੍ਹਾ ਜਿਹਾ ਥਾਂ ਨੀਵਾਂ, ਏਕਮ ਨੂੰ ਡਾਹਿਆ ਮਿੱਟੀ ਲੱਦਣ, ਉਹ ਤੋਰੀਆਂ 'ਚ ਨਹੀਂ ਵੜਦਾ, ਇਸ ਕਰਕੇ ਫਿਰ ਉਹਨੂੰ ਕਿਹਾ ਚੱਲ ਥੋੜ੍ਹਾ ਕਰੇਟ ਮਿੱਟੀ ਦਾ ਭਰ ਲਾ ਤੂੰ, ਕਿਰਾਇਆ ਜਿਹਾ ਪਿੱਛੇ ਪਾਇਆ ਟਰੈਕਟਰ ਦੇ। ਤੇ ਇਹ ਲੱਗ ਪਏ ਸੀ ਸਪਰੇਅ ਕਰਨ, ਕਹਿੰਦੇ, ਮੈਂ ਕਿਹਾ ਚਲੋ ਫਿਰ ਲੇਟ ਹੋ ਜਾਣੀ ਸਪਰੇਅ, ਫਿਰ ਹਨੇਰੇ ਤੱਕ ਸਪਰੇਅ ਕਰਨ ਲੱਗ ਗਏ ਸੀ।
ਏਕਮ ਉੱਧਰ ਲੱਦਣ ਦਿਆ ਟਰੈਕਟਰ ਤੇ ਮਿੱਟੀ, ਮਿੱਟੀ ਲੱਦਣ ਡਿਆ ਆ, ਆਂਦਾ ਮੈਨੂੰ ਕੰਡ ਲੜਦੀ ਤੋਰੀਆਂ ਤੋਂ।
ਤੇ ਉਸ ਤੋਂ ਬਾਅਦ ਫਿਰ ਅਸੀਂ ਇਕੱਠਿਆਂ ਨੇ ਸਾਰਿਆਂ ਨੇ ਸਾਰੀਆਂ ਹੀ ਤੋੜੀਆਂ ਜਿਹੜੇ ਨਾਲ ਲੱਗ ਕੇ ਤੋੜ ਲੈਣੀਆਂ। ਤੇ ਚਲੋ ਵਿਖਾਉਂਦੇ ਹੁਣ ਆਪਾਂ ਤੁਹਾਨੂੰ।
ਤੇ ਪਾਪਾ ਕਰਨ ਦਾ ਸਪਰੇਅ
ਤੇ ਹਰ ਕੰਮ 'ਚ ਮਿਹਨਤ ਤੇ ਲੱਗਦੀ ਆ,
ਤੇ ਇੱਧਰ ਮੈਂ ਤੋੜਨ ਦੀ ਤੋਰੀਆਂ। ਓਨਾ ਟਾਈਮ ਮੈਂ ਇਕੱਲੀ ਤੋੜੂੰਗੀ।
ਤੇ ਪਸੀਨਾ ਬਹੁਤ ਜ਼ਿਆਦਾ ਆਉਂਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਤੇ ਮੈਂ ਕਿਹਾ ਚੱਲ
ਤੇ ਕੁਛ ਪਾਉਣ ਲਈ ਤੇ ਕੁਛ ਖੋਹਣਾ ਹੀ ਪੈਂਦਾ, ਤੇ ਇਸ ਕਰਕੇ ਗਰਮੀ 'ਚ ਕਰਨੀ ਪੈਣੀ ਮਿਹਨਤ।
ਜਿੰਨੀਆਂ ਮੇਰੇ ਤੋਂ ਤੋੜੀਆਂ ਗਈਆਂ ਮੈਂ ਇਕੱਲੀ ਨੇ ਤੋੜ ਲੈਣੀਆਂ ਓਨਾ ਟਾਈਮ।
ਇੱਧਰ ਇਹ ਕਰਨ ਦਾ ਸਪਰੇਅ, ਤੇ ਸਪਰੇਅ ਵੀ ਫਿਰ ਕਰਨੀ ਪੈਂਦੀ ਹੈ ਤੀਸਰੇ ਚੌਥੇ ਦਿਨ, ਕਿਉਂਕਿ ਮੱਛਰ ਮੱਕ ਮੱਛਰ ਬਹੁਤ ਜ਼ਿਆਦਾ ਹੁੰਦਾ, ਤੋੜ ਤੋੜ ਖਾ ਜਾਂਦਾ। ਮੱਛਰ ਦੀ, ਫਲ ਦੀ ਸਪਰੇਅ ਕਰਨੀ ਪੈਂਦੀ ਤੀਜੇ ਚੌਥੇ ਦਿਨ। ਤੇ ਇਹ ਲੱਗ ਪਏ ਸਪਰੇਅ ਕਰਨ ਤੇ ਆਪਾਂ ਲੱਗ ਪਏ ਤੋੜਨ।
ਬੜੇ ਆਰਾਮ ਨਾਲ ਵੇਖੋ।
ਲਓ ਜੀ, ਇੱਧਰ ਆਪਾਂ ਤੋਰੀਆਂ ਤਾਰੀਆਂ ਤੋੜ ਕੇ ਬਿਲਕੁਲ ਹੋ ਗਏ ਰੈਡੀ। ਤੇ ਉੱਧਰੋਂ ਹਨੇਰ ਇੰਨਾ ਕੁ ਜ਼ਿਆਦਾ ਆ ਗਿਆ ਸੀ, ਆਪਾਂ ਫਟਾਫਟ ਤੋਰੀਆਂ ਚੁੱਕ ਕੇ ਕਰੇਟ ਤੇ ਰੱਖ ਤੇ ਥੋੜ੍ਹਾ ਜਿਹਾ ਫਰਕ ਫਿਰ ਕਰ ਲਈ ਤੁਰ। ਇੱਕ ਮਿੱਟੀ ਲੱਦ ਕੇ ਟਰੈਕਟਰ ਲੈ ਆਇਆ ਤੇ ਸਾਡੀਆਂ ਵੀ ਟੁੱਟ ਗਈ। ਕਰੇਟ ਆਪਾਂ ਸਾਰੇ ਕਮਰੇ 'ਚ ਰੱਖਤੇ ਆ। ਤੇ ਹੁਣ ਆਪਾਂ ਭਾਂਡੇ ਭੂੰਡੇ ਇਕੱਠੇ ਕਰਕੇ ਤੇ ਕਰ ਲਈ ਤੁਰਨ ਦੀ ਤਿਆਰੀ।
ਹੈਂ?
ਤੇ ਹੁਣ ਆਪਾਂ ਘਰ ਆਣ ਕੇ ਕਰਾਂਗੇ ਆਪਾਂ ਰੋਟੀ ਪਾਣੀ ਜਿਹੜਾ ਆਪਣਾ, ਰੋਟੀ ਰੂਟੀ ਬਣਾਵਾਂਗੇ ਤੇ ਵੇਖਦੇ ਜਾ ਕੇ ਮਾਲ ਡੰਗਰ। ਤੇ ਹਨੇਰ ਜਿਹੜਾ ਬਹੁਤ ਜ਼ਿਆਦਾ ਚੱਲ ਪਿਆ, ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਹੈਗਾ ਵਾ।
ਚਲੋ ਜੀ।
ਹਲੇ ਨਹੀਂ ਸਕੂਟਰੀ ਵੀ ਛੱਡ ਆਵਾਂ।
ਤੁਮ ਜ਼ਿਆਦਾ ਫਿਰ ਖਾਂਦੇ
ਬੋਤਲ ਕਿੱਥੇ ਜੇ?
ਨਾਲੇ ਗਲਾਸ ਵੀ ਹੈਗਾ ਇੱਧਰ।
ਬੋਤਲ
ਬੋਲਣ ਉਹ ਤੇ ਰੱਖੀ
ਆਹ ਗਲਾਸ ਗਲਾਸ ਪਾ ਲਓ।
ਫੜ।
ਬੋਲ ਕਿੱਥੇ
ਘੱਟਾ ਪੈਣਾ, ਬੋਤਲ ਹੀ ਇੱਥੇ।
ਡਿੱਗੀ ਚ ਕੀ ਗਿਆ? ਗਲਾਸ ਫੜ ਲਾ ਯਾਰ, ਗਲਾਸ ਵੀ ਫੜਾਉਂਦੀ
ਫੜ।
ਹੈ।
ਓਏ ਆ।
ਗੋੜੀ ਯਾਰ।
ਕੋਈ ਨੀ, ਘਰ ਨਹੀਂ ਜਾਣਾ, ਕੋਲ ਹੀ ਘਰ ਗਿਆ। ਆ ਚੌਂਕੀ ਵੀ ਲੈ ਜਈਏ।
ਲਿਆਓ ਰਾ ਚੌਂਕੀ ਵੀ ਫੜਾਓ ਮੈਨੂੰ।
ਨਾ ਦੱਸ ਮਤਲਬ ਕਿ ਤਾਂ ਕਰਕੇ ਜੰਮਾ ਤੇ ਤਾਂ ਦਿੱਤੇ ਨਾ
ਬੜਾ ਸਮਾਨ ਬਣਾਈਏ।
ਨਹੀਂ, ਇਹਨੇ ਸਿਆਪੇ ਨੂੰ ਫੜਿਆ ਡੋਲ ਕੇ ਪਾਣੀ।
ਕੋਈ ਨਾ ਲਿਆ ਮੈਂ ਰੋੜ ਦੂੰ।
ਨਹੀਂ, ਰੋੜਨਾ ਜ਼ਰੂਰ ਆ, ਘਰ ਲੈ ਜਾਂਦੇ ਆ।
ਘਰ ਕੀ ਕਰਨਾ ਹੈ?
ਬਾਈਕ ਤੇ ਪਾਣੀ ਪੀ।
ਤੱਤਾ ਪਾਣੀ ਇਹਨੇ।
ਬਈ ਤੇਰੀ ਕਰਨੀ ਇਹ ਫੜਾ।
ਮਿੱਟੀ ਦੇ ਫਾਦੇ ਬੜੇ ਹੁੰਦੇ ਆ।
ਨਾਲ ਬੋਲ ਵੀ ਮਿੱਟੀ ਲੱਦੀ ਆਵੇ।
ਉਹ ਫੜ ਲੈ ਤਾਂ ਸਾਰਿਆਂ ਨੂੰ
ਹੋਰ ਤੇ ਪਾਣਾ।
ਪਤਾ ਬਾਬਾ ਮਿੱਟੀ।
ਚਲੋ ਅਸੀਂ ਚੱਲੇ ਜੋ ਹੈਂ। ਹੁਣ ਸਪਰੇਅ ਨਾ ਕਰਦੇ ਰਿਓ, ਸਪਰੇਅ ਸਵੇਰੇ ਕਰਿਓ। ਹਨੇਰੀ ਨਾਲ ਸਕੂਟਰੀ ਵੀ ਡੋਲੀ ਜਾਂਦੀ ਆ। ਤਾਂ ਫੰਡ ਦੇਣਾ।
ਲਓ ਜੀ, ਆਪਾਂ ਪਹੁੰਚ ਗਏ ਘਰ। ਹੁਣ ਆਪਾਂ ਭਾਂਡੇ ਭੁੰਡੇ ਲਾ ਕੇ ਰੱਖ ਲਈਏ ਧੋਣ ਨੂੰ। ਤੇ ਜਿਹੜੇ ਪਹਿਲੀ ਵਾਰ ਆਪਣੀ ਵੀਡੀਓ ਵੇਖ ਰਹੇ, ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਣੇ ਰਹੋ ਇਦਾਂ ਹੀ ਸਾਡੇ ਨਾਲ, ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।